ਇਹਦੀਆਂ ਤਸਵੀਰਾਂ ਦੇਖੋ, ਜਮਾਤੂ ਵੀਰ ਦੀ ਕੀ ਹਾਲਤ ਸੀ ਉੱਥੇ ਜਦੋਂ ਇਹ ਗੁਲਾਮੀ ਭਰੀ ਜ਼ਿੰਦਗੀ ਬਤੀਤ ਕਰਦਾ ਸੀ।
ਤੇਰੇ ਦੇਸ਼ ਤੋਂ ਆਏ ਹਾਂ ਅਸੀਂ। ਇੱਧਰ ਦੇਖ ਮੇਰੇ ਵੱਲ ਆ ਤੂੰ, ਤੇਰੇ ਦੇਸ਼ ਤੋਂ ਆਏ ਹਾਂ ਅਸੀਂ। ਇੱਧਰ ਦੇਖ ਵੀਰੇ, ਤੈਨੂੰ ਕੁੱਟਦਾ ਕੋਈ? ਆ ਤੂੰ, ਤੈਨੂੰ ਕੁੱਟਦਾ ਕੋਈ?
ਜਿੱਥੇ ਪਹਿਲੀ ਸਿੱਖ ਐਂਗਲੋ ਵਾਰ ਹੋਈ ਸੀ ਜਿਹੜੀ ਅੰਗਰੇਜ਼ਾਂ ਦੇ ਨਾਲ ਅਠਾਰਾਂ ਸੌ ਪੰਤਾਲੀ ਚ, ਉਸ ਨਗਰ ਤੋਂ ਉਸ ਸਰਪੰਚ ਦੇ ਘਰੇ ਜਿਹੜਾ ਪੰਦਰਾਂ ਸਾਲ ਸਰਪੰਚ ਰਿਹਾ ਉਸ ਪਿੰਡ ਦਾ, ਉਹਦੇ ਘਰੋਂ ਛੁਡਵਾ ਕੇ ਲੈ ਕੇ ਆਂਦਾ ਸੀ। ਸਪਰੇਅ ਕਰਨ ਵਾਲਾ ਜਿਹੜਾ ਡੱਬਾ ਹੁੰਦਾ ਜਿਹਦੇ ਵਿੱਚੋਂ ਉਹ ਜ਼ਹਿਰੀਲੀ ਦਵਾਈ ਕੱਢ ਕੇ ਅਸੀਂ ਫਸਲਾਂ ਤੇ ਸਪਰੇਅ ਕਰ ਦਿੰਨੇ ਆ, ਉਸ ਡੱਬੇ ਨੂੰ ਵੱਢ ਕੇ ਇੱਕ ਵੱਡਾ ਲੀਟਰ ਜਿੱਡਾ ਗਲਾਸ ਬਣਾਇਆ ਹੋਇਆ ਜਿਹਦੇ ਵਿੱਚ ਉਹਨੂੰ ਚਾਹ ਪਾਣੀ ਦਿੱਤਾ ਜਾਂਦਾ। ਜਾਨਵਰਾਂ ਵਰਗਾ ਉਹ ਜੀਵਨ ਬਤੀਤ ਕਰਦਾ, ਗੋਹਾ ਚੱਕਦਾ, ਮੱਝਾਂ ਨੂੰ ਪੱਠੇ ਪਾਉਂਦਾ। ਜਮਾਤੂ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪੇ ਦੇ ਵਿੱਚ ਪਹੁੰਚ ਗਿਆ। ਜਦੋਂ ਵੀ ਅਸੀਂ ਜਮਾਤੂ ਤੋਂ ਪੁੱਛਦੇ ਹਾਂ, ਉਹਨੇ ਦੱਸਣਾ ਮੇਰਾ ਪਿੰਡ ਆ ਜਿਹੜਾ ਉਹ ਬਰਖਾ ਛੱਪਾ। ਲੱਭਦੇ ਆ ਲੱਭਾਉਂਦੇ ਆ ਅਸੀਂ ਉਹ ਬਰਖਾ ਛੱਪਾ ਪਿੰਡ ਤੱਕਰ ਵੀ ਪਹੁੰਚੇ, ਪਰ ਉਹ ਕਹਿੰਦੇ ਬਰਖਾ ਛੱਪਾ ਨਾਂ ਦਾ ਪਿੰਡ ਆ ਜਿਹੜਾ ਉਹ ਹੁਣ ਨਹੀਂ ਹੈਗਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੇ ਵੀਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਇਹਦਾ ਨਾਂ ਜਮਾਤੂ ਆ ਜੀ। ਤੇ ਇਹ ਵੀਰ ਸਾਡੇ ਕੋਲੇ ਸੱਤ ਸਾਲ ਤੇ ਦੋ ਮਹੀਨੇ ਪਹਿਲਾਂ ਲਿਆਂਦਾ ਗਿਆ ਸੀ। ਪਿੰਡ ਫਿਰੋਜ਼ ਸ਼ਾਹ, ਫਿਰੋਜ਼ਪੁਰ ਤੋਂ ਥੋੜਾ ਪਹਿਲਾਂ ਘੱਲਾਂ ਕੋਲੇ ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ, ਜਿੱਥੇ ਪਹਿਲੀ ਸਿੱਖ ਐਂਗਲੋ ਵਾਰ ਹੋਈ ਸੀ ਜਿਹੜੀ ਅੰਗਰੇਜ਼ਾਂ ਦੇ ਨਾਲ ਅਠਾਰਾਂ ਸੌ ਪੰਤਾਲੀ ਚ, ਉਸ ਨਗਰ ਤੋਂ ਇਸ ਵਕਤ ਦੇ ਮਾਰੇ ਹੋਏ ਮੰਦਬੁੱਧੀ ਵੀਰ ਜਿਹੜਾ ਰੱਬ ਰੂਪੀ, ਜਿਹਦਾ ਨਾਂ ਜਮਾਤੂ ਰੱਖਿਆ ਹੋਇਆ ਸੀ ਉਹਨਾਂ ਨੇ, ਤੇ ਉਹ ਸਰਪੰਚ ਦੇ ਘਰੇ ਜਿਹੜਾ ਉਸ ਪਿੰਡ ਦਾ ਫਿ- ਫਿਰੋਜ਼ ਸ਼ਾਹ ਪਿੰਡ ਦਾ ਸਰਪੰਚ ਮੁਖਤਿਆਰ ਸਿੰਘ, ਜਿਹੜਾ ਪੰਦਰਾਂ ਸਾਲ ਸਰਪੰਚ ਰਿਹਾ ਉਸ ਪਿੰਡ ਦਾ, ਉਹਦੇ ਘਰੋਂ ਛੁਡਵਾ ਕੇ ਲੈ ਕੇ ਆਂਦਾ ਸੀ। ਇਹਦੀਆਂ ਤਸਵੀਰਾਂ ਦੇਖੋ, ਜਮਾਤੂ ਵੀਰ ਦੀ ਕੀ ਹਾਲਤ ਸੀ ਉੱਥੇ ਜਦੋਂ ਇਹ ਗੁਲਾਮੀ ਭਰੀ ਜ਼ਿੰਦਗੀ ਬਤੀਤ ਕਰਦਾ ਸੀ।
ਤੁਸੀਂ ਉਹ ਬੰਦੇ ਨੂੰ ਫ੍ਰੀ 'ਚ ਰੱਖਿਆ ਹੋਇਆ, ਉਹਦੇ ਲਈ ਹੱਥ ਨੂੰ ਫੜ ਕੇ, ਯਾਨੀ ਕਿ ਕਿੰਨਾ ਪੰਜ ਹਜ਼ਾਰ ਰੁਪਏ ਮਹੀਨੇ ਤੇ ਦਾ- ਅਸੀਂ ਲੈ ਕੇ ਜਾਣਾ ਬੇਬੇ, ਅਸੀਂ ਪੁਲਿਸ ਨੂੰ ਵੀ ਬੁਲਾਇਆ, ਅਸੀਂ ਪੁਲਿਸ ਨੂੰ ਵੀ ਬੁਲਾਇਆ ਬੇਬੇ, ਅਸੀਂ ਬੇਬੇ ਪੁਲਿਸ ਨੂੰ ਵੀ ਬੁਲਾਇਆ।
ਨਹੀਂ ਮੈਂ- ਤੁਸੀਂ ਕੀ ਲੈਣਾ ਤਾਂ ਤੂੰ ਰਹਿਣ ਦੇ ਉਹਨੂੰ। ਨਹੀਂ, ਅਸੀਂ ਉਹ ਦੇਣਾ ਬੰਦਾ ਹੈ ਚਾਲੀਆਂ ਵਾਰਿਆਂ ਦਾ ਬੰਦਾ ਉਹ। ਨਹੀਂ, ਤੁਸੀਂ ਪੁਲਿਸ ਨੂੰ ਐਂ ਬੁਲਾਇਆ?
ਪਤਾ ਕੀ ਚੱਕਰ ਹੈ ਜੀ, ਤੁਸੀਂ ਐ ਅਸੀਂ ਲੁਧਿਆਣੇ ਤੋਂ ਆਏ ਬੇਬੇ।
ਆ ਤੁਸੀਂ ਕਿੱਥੋਂ ਆਏ ਜੇ ਆਏ ਬੰਦੇ? ਜਾਓ ਤੁਸੀਂ।
ਨਹੀਂ ਨਹੀਂ, ਐ ਨਹੀਂ ਜਾਓ,
ਆਹ ਮੈਨੂੰ ਨਾ ਕੋਈ ਗੱਲ ਪੁੱਛੋ।
ਤੁਸੀਂ ਬੁਲਾਓ ਇੱਥੇ ਪੰਚਾਇਤ ਨੂੰ ਤੇ।
ਕੋਈ ਪੰਚਾਇਤ ਨਹੀਂ ਬੁਲਾਉਣੀ।
ਨਹੀਂ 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 ਬੇਬੇ, ਇੱਧਰ ਆ ਪੁੱਤ, ਆ ਤੂੰ ਇੱਧਰ।
ਇਹ ਕਰ ਤੂੰ ਕਿਵੇਂ ਪੁੱਤ ਤੇਰਾ ਕਿਵੇਂ ਆ?
ਬੇਬੇ, ਬੇਬੇ ਗੱਲ ਸੁਣ, ਜ਼ਬਰਦਸਤੀ ਨਹੀਂ ਅਸੀਂ ਕਰਦੇ ਬੇਬੇ, ਅਸੀਂ ਨਹੀਂ ਕਰਦੇ ਜ਼ਬਰਦਸਤੀ, ਜ਼ਬਰਦਸਤੀ ਤੁਸੀਂ ਕਰ ਰਹੇ ਹੋ।
ਹਾਂ, ਤੁਸੀਂ ਆ ਜਾ ਜ਼ਬਰਦਸਤੀ ਕਰਦੇ ਆ। ਹਾਂ, ਆਹੋ, ਨਹੀਂ ਪਰ ਇਹਨੂੰ ਕਿਵੇਂ ਤੁਸੀਂ ਤੁਹਾਨੂੰ ਕਿਹਨੇ ਦੱਸਿਆ ਹੋਇਆ ਕੌਣ
ਦੱਸਣਾ ਕੀ ਆ, ਸਾਨੂੰ ਦਿਖਦਾ ਰੋਜ਼, ਅਸੀਂ ਰੋਡ ਤੇ ਲੰਘਦੇ, ਇੱਥੇ ਵੀਡੀਓ ਸਾਡੇ ਕੋਲੇ ਗੋਹਾ।
ਤੇ ਪੈਂਦਾ।
ਬੇਬੇ ਮੇਰੀ ਗੱਲ ਸੁਣ ਲਓ, ਹੁਣ ਦੇਖੋ ਤੁਸੀਂ ਸਾਡੀਆਂ ਦਾਦੀਆਂ ਵਰਗੀ ਹੋ, ਮਾਵਾਂ ਵਰਗੀ, ਮੇਰੀ ਮਾਂ ਵੀ ਤੇਰੇ ਵਰਗੀ ਜਮਾਂ ਹੀ।
ਤੇ ਪਰ ਮੇਰੀ ਮਾਂ, ਇਸ ਗੱਲ ਦਾ ਧਿਆਨ ਨਾਲ ਗੱਲ ਸੁਣ ਲਓ।
ਭਾਈ, ਮੇਰਾ ਤਾਂ ਦਿਲ ਫੇਲ ਹੋ ਜਾਊਗਾ ਜੇ ਇਹਨੂੰ ਤੁਸੀਂ ਹੱਥ ਲਾਇਆ।
ਨਹੀਂ ਨਹੀਂ, ਅਸੀਂ ਇਹਨੂੰ ਹੱਥ ਕੋਈ ਨਹੀਂ ਲਾਉਂਦਾ, ਅਸੀਂ ਪੁਲਿਸ ਨਾਲ ਲੈ ਕੇ ਜਾਵਾਂਗੇ, ਜ਼ਿੰਮੇਵਾਰੀ ਨਾਲ ਲੈ ਕੇ ਜਾਵਾਂਗੇ, ਐ ਨਹੀਂ ਲਿਜਾਂਦੇ ਅਸੀਂ।
ਆਹੋ, ਇਹ ਸਾਡਾ ਰੱਖਿਆ ਵਿਆ। ਨਹੀਂ ਅਸੀਂ ਦੇਣਾ ਬੰਦਾ ਇਹ।
ਉਹ ਤਾਂ ਕੋਈ ਗੱਲ ਨਹੀਂ ਜੀ, ਉਹ ਤਾਂ ਕਾਨੂੰਨ ਦੱਸੂਗਾ ਨਾ ਇੰਡੀਆ ਦਾ। ਆ ਚਾਲੀ ਸਾਲ ਹੋ ਗਏ ਜੀ ਗਰੀਬ ਨੂੰ, ਤੁਸੀਂ ਇਹ ਕੱਪੜੇ ਵੀ ਨਹੀਂ ਦਿੱਤੇ ਕਦੇ ਪਾਉਣ ਨੂੰ ਠੰਡ 'ਚ।
ਕਦੋਂ ਦਾ ਦਿੰਨੇ ਆ, ਵੇਖੋ ਕਿੰਨੇ ਪਾਏ ਇਹਨੂੰ, ਨਹੀਂ ਸੂਹ ਇਹਦਾ ਵਿੱਚੇ ਵਿੱਚੇ ਤਾਂ ਮੂਤ ਦਾ ਵਿੱਚ ਟੱਟੀ ਕਰਦਾ, ਇਹਨੂੰ ਤਾਂ ਪਾਇਆ ਇੱਥੇ।
ਦਿਖਾਓ ਕਿੱਥੇ ਪਏ ਆ? ਉਹ ਸਿੱਟੇ ਪਏ, ਟੱਟੀਆਂ ਲਿਬੜੇ ਹੋਏ। ਤੇ ਫਿਰ ਤੁਸੀਂ ਗੋਹਾ ਚਕਾਉਣੇ ਆ ਤੋਂ।
ਤੇ ਗੋਹਾ ਕਿਹੜਾ, ਸਾਡੇ ਤਾਂ ਪਸ਼ੂ ਆ ਅੱਕੇ ਗਾਂ ਆਵੇ ਸਾਡੇ।
ਮੇਰੇ ਕੋਲੇ ਬੇਬੇ ਵੀਡੀਓ ਆ ਸਾਲ ਦੀਆਂ ਵੀਡੀਓ ਇਹਦੇ ਗੋਹਾ ਸਿੱਟਦੇ ਦੀਆਂ ਟੋਕਰਾ ਚੱਕ ਕੇ।
ਜਮਾਤੂ ਨਾਮ ਜਿਹੜਾ ਇਹਦਾ ਰੱਖਿਆ ਗਿਆ, ਉਹ ਵੀ ਨਾ ਸਮਝੀ ਦੇ ਕਾਰਨ। ਉਹ ਆਪਣਾ ਨਾਮ ਜੰਥਾ ਦੱਸਦਾ। ਉਸ ਟਾਈਮ ਕਿਹਨੇ ਨਾਮ ਪੁੱਛਣਾ ਸੀ ਇਹਦਾ ਵਿਚਾਰੇ ਦਾ, ਕਿਹਨੇ ਇਹਦਾ ਐਡਰੈਸ ਪੁੱਛਣਾ ਸੀ, ਕਿਉਂਕਿ ਇਹ ਤਾਂ ਗਿਫਟ ਦੇ ਵਿੱਚ ਆਇਆ ਸੀ, ਇੱਕ ਤੋਹਫਾ ਦਿੱਤਾ ਗਿਆ ਸੀ ਜਵਾਈ ਵੱਲੋਂ ਆਪਣੇ ਸਹੁਰੇ ਨੂੰ। ਉਸ ਟਾਈਮ ਜਮਾਤੂ ਛੋਟੀ ਉਮਰ ਦਾ ਅੱਠ ਨੌ ਸਾਲਾਂ ਦਾ ਸੀ ਜਦੋਂ ਸਰਪੰਚ ਦੇ ਘਰੇ ਇਹਨੂੰ ਛੱਡ ਕੇ ਗਏ, ਜਿਹੜੇ ਜੇਲ੍ਹ ਦੇ ਵਿੱਚ ਜੇਲਰ ਦੀ ਡਿਊਟੀ ਨਿਭਾਉਂਦੇ ਸੀ ਅਫਸਰ, ਕਿਉਂਕਿ ਜਮਾਤੂ ਦੇ ਨਾਲ ਦੇ ਜਿਹੜੇ ਸੀ ਉਹਨਾਂ ਨੂੰ ਕਿਸੇ ਜੁਰਮ ਦੇ ਵਿੱਚ ਕੈਦ ਹੋਈ ਸੀ, ਸਜ਼ਾ ਹੋਈ ਸੀ, ਉਹ ਜੇਲ੍ਹ ਦੇ ਅੰਦਰ ਸੀ ਤੇ ਇਸ ਬੱਚੇ ਨੂੰ ਆਪਣੀ ਰਿਸ਼ਤੇਦਾਰੀ ਵਿੱਚ ਛੱਡ ਦਿੱਤਾ ਗਿਆ ਜੇਲਰ ਸਾਹਿਬ ਵੱਲੋਂ। ਤੇ ਉਹ ਬੱਚਾ ਆਪਣਿਆਂ ਤੋਂ ਵੀ ਵਿਛੜ ਗਿਆ, ਆਪਣੇ ਆਪ ਤੋਂ ਵੀ ਵਿਛੜ ਗਿਆ ਤੇ ਉਹ ਨਿੱਕਾ ਜਿਹਾ ਜਵਾਕ ਗੋਹਾ ਚੱਕਣ ਲੱਗਿਆ, ਮੱਝਾਂ ਨੂੰ ਸੰਭਾਲਣ ਲੱਗਿਆ, ਆਪਣਾ ਵਜੂਦ ਹੀ ਭੁੱਲ ਗਿਆ। ਉਮਰ ਬੀਤਦੀ ਗਈ, ਸਮਾਂ ਬੀਤਦਾ ਗਿਆ, ਤੀਹ ਪੈਂਤੀ ਸਾਲ, ਚਾਲੀ ਸਾਲ ਬੀਤ ਗਏ। ਉਹ ਜਮਾਤੂ ਗੋਹਾ ਚੱਕਦਿਆਂ ਚੱਕਦਿਆਂ ਸਭ ਕੁਝ ਭੁੱਲਿਆ ਬਿਸਰਿਆ, ਨਰਕ ਕੱਟ ਰਿਹਾ। ਤੂੜੀ ਵਾਲੇ ਕਮਰੇ ਦੇ ਵਿੱਚ ਤੂੜੀ ਦੇ ਉੱਤੇ ਸੌਂਦਾ, ਜੋ ਸਰਦਾਰਾਂ ਵੱਲੋਂ ਗੰਦੇ ਮੰਦੇ ਕੱਪੜੇ ਦੇ ਦਿੱਤੇ ਜਾਂਦੇ ਉਹ ਪਾ ਲੈਂਦਾ। ਸਪਰੇਅ ਕਰਨ ਵਾਲਾ ਜਿਹੜਾ ਡੱਬਾ ਹੁੰਦਾ ਜਿਹਦੇ ਵਿੱਚੋਂ ਉਹ ਜ਼ਹਿਰੀਲੀ ਦਵਾਈ ਕੱਢ ਕੇ ਅਸੀਂ ਫਸਲਾਂ ਤੇ ਸਪਰੇਅ ਕਰ ਦਿੰਨੇ ਆ, ਉਸ ਡੱਬੇ ਨੂੰ ਵੱਢ ਕੇ ਇੱਕ ਵੱਡਾ ਲੀਟਰ ਜਿੱਡਾ ਗਲਾਸ ਬਣਾਇਆ ਹੋਇਆ ਜਿਹਦੇ ਵਿੱਚ ਉਹਨੂੰ ਚਾਹ ਪਾਣੀ ਦਿੱਤਾ ਜਾਂਦਾ। ਜਾਨਵਰਾਂ ਵਰਗਾ ਉਹ ਜੀਵਨ ਬਤੀਤ ਕਰਦਾ, ਗੋਹਾ ਚੱਕਦਾ, ਮੱਝਾਂ ਨੂੰ ਪੱਠੇ ਪਾਉਂਦਾ। ਜਮਾਤੂ ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪੇ ਦੇ ਵਿੱਚ ਪਹੁੰਚ ਗਿਆ। ਸਾਨੂੰ ਕਿਸੇ ਭਲੇ ਪੁਰਸ਼ ਨੇ ਫੋਨ ਕਰਕੇ ਵੀਡੀਓ ਬਣਾ ਕੇ ਜਾਣਕਾਰੀ ਦਿੱਤੀ ਵੀ ਬਾਈ ਸਾਡੇ ਪਿੰਡ ਬੜਾ ਅਨਰਥ ਹੋ ਰਿਹਾ। ਚਾਲੀ ਕਿੱਲੇ ਜ਼ਮੀਨ ਦਾ ਮਾਲਕ ਸਰਦਾਰ ਮੁਖਤਿਆਰ ਸਿੰਘ, ਜਿਹਦੇ ਕੋਲੇ ਰੱਬ ਦਾ ਦਿੱਤਾ ਸਭ ਕੁਛ ਆ, ਵੀ ਉਹਦੇ ਘਰੇ ਬਹੁਤ ਸਾਲਾਂ ਤੋਂ ਇੱਕ ਬੰਦਾ ਕੰਮ ਕਰਦਾ, ਵੀ ਉਹਨਾਂ ਦਾ ਕੋਈ ਰਿਸ਼ਤੇਦਾਰ ਉਹਨੂੰ ਦੇ ਕੇ ਗਿਆ ਸੀ, ਵੀ ਹੁਣ ਉਹ ਇੰਨਾ ਅਪਸੈਟ ਹੋਇਆ ਫਿਰਦਾ ਵਿਚਾਰਾ, ਘੰਟਾ ਘੰਟਾ ਟੋਕਰਾ ਸਿਰ ਤੇ ਲੈ ਕੇ ਗੋਹੇ ਦਾ ਚੱਕ ਕੇ ਖੜਾ ਰਹਿੰਦਾ, ਘੰਟਾ ਘੰਟਾ ਇਦਾਂ ਹੀ ਬੈਠਾ ਗੋਹੇ ਨਾਲ ਖੇਡੀ ਜਾਂਦਾ, ਵੀ ਤੁਸੀਂ ਉਹਦੀ ਮਦਦ ਕਰੋ। ਉਸ ਦੌਰਾਨ ਅਸੀਂ ਬਾਪੂ ਗੋਪਾਲ, ਬਾਪੂ ਰਮੇਸ਼ ਚੰਦ ਸ਼ਰਮਾ ਜੀ ਵਰਗੇ ਸਾਡੇ ਪਰਿਵਾਰ ਦੇ ਉਹਨਾਂ ਮੈਂਬਰਾਂ ਨੂੰ ਵੀ ਅਸੀਂ ਛੁਡਵਾਇਆ ਸੀ ਜਿਹੜੇ ਕੁਛ ਲਾਲਚੀ ਲੋਕਾਂ ਵੱਲੋਂ ਆਪਣੇ ਘਰਾਂ 'ਚ ਰੱਖੇ ਗਏ ਸੀ, ਜਿਨ੍ਹਾਂ ਤੋਂ ਗੋਹਾ ਚੁਕਵਾਇਆ ਜਾ ਰਿਹਾ ਸੀ। ਤਾਂ ਅਸੀਂ ਉੱਥੇ ਜਾਂਦੇ ਹਾਂ, ਉੱਥੇ ਜਾ ਕੇ ਉਹ ਸਰਦਾਰਾਂ ਦੇ ਘਰੇ ਸਰਦਾਰਨੀ ਕਿੱਦਾਂ ਸਾਡੇ ਨਾਲ ਬਹਿਸ ਕਰਦੀ ਆ, ਸਾਡੀ ਮਾਵਾਂ ਵਰਗੀ ਉਹ ਮਾਂ, ਬਾਪੂ ਸਾਡਾ ਜਿਹੜਾ ਸਾਡੇ ਪਿਓਾਂ ਵਰਗਾ, ਸਾਡੇ ਦਾਦਿਆਂ ਵਰਗਾ। ਚਲੋ ਅਸੀਂ ਕਿਵੇਂ ਨਾ ਕਿਵੇਂ ਕਰਕੇ ਉਸ ਰੱਬ ਦੇ ਬੰਦੇ ਨੂੰ ਉਸ ਘਰ ਤੋਂ ਲੈ ਕੇ ਆਉਂਦੇ ਆ। ਅੱਜ ਸੱਤ ਸਾਲ ਤੇ ਦੋ ਮਹੀਨੇ ਦਾ ਸਮਾਂ ਹੋ ਗਿਆ ਲਗਭਗ ਜਮਾਤੂ ਵੀਰ ਨੂੰ ਸਾਡੇ ਕੋਲੇ ਆਇਆ ਹੋਇਆ। ਜਮਾਤੂ ਵੀਰਾ ਇੱਕ ਚੰਗਾ ਵਧੀਆ ਤੰਦਰੁਸਤੀ ਭਰਿਆ ਤੇ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਰਿਹਾ ਸੁਪਨਿਆਂ ਦੇ ਘਰ ਵਿੱਚ, ਪਰ ਅੱਜ ਵੀ ਉਹਦੇ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ। ਜਿੰਨਾ ਕੁ ਅਸੀਂ ਪਤਾ ਕੀਤਾ, ਜਿੰਨਾ ਕੁ ਉਹਨੇ ਐਡਰੈਸ ਦੱਸਿਆ ਆਪਣਾ, ਉਹ ਵੀ ਸੁਣੋ ਤੁਸੀਂ ਉਹਦੇ ਮੂੰਹ ਤੋਂ ਹੀ, ਉਹਦੇ ਜ਼ਬਾਨੀ ਜੋ ਉਹ ਦੱਸਦਾ ਵਾ।
तुम्हारा नाम क्या है जमातू?
जनथा।
तुम्हारे भाई का नाम क्या है?
ठीक है।
भाई का नाम क्या है?
नरेना।
तुम्हारी बहन का नाम क्या है?
रुदनी।
रुदनी। बहन का नाम क्या है जमातू?
रुदनी।
गांव का नाम, गांव का,
गांव का नाम क्या है?
बरखा छुपा।
गांव का नाम क्या है?
बरखा छुपा।
जिला कौन सा है? यूपी में है, बिहार में है?
बिहार में।
जिला जिला।
जिला कौन सा है?
बयानबे।
जिला कौन सा है?
बरखा छुपा।
ਜਿਵੇਂ ਕਿ ਤੁਸੀਂ ਸੁਣਿਆ, ਉਹਨੇ ਦੱਸਿਆ ਵੀਰ ਨੇ, ਉਸ ਪਿੰਡ ਦਾ ਅਸੀਂ ਪਤਾ ਕੀਤਾ, ਉਹ ਪਿੰਡ ਉੱਥੋਂ ਉੱਜੜ ਚੁੱਕਿਆ ਜਿੱਥੇ ਦਾ ਇਹ ਵੀਰ ਐਡਰੈਸ ਦੱਸਦਾ। ਅਸੀਂ ਬਹੁਤ ਕੋਸ਼ਿਸ਼ ਕੀਤੀ ਪਤਾ ਕਰਨ ਦਾ, ਉਹ ਆਦੀਵਾਸੀ ਇਲਾਕਾ ਸੀਗਾ, ਉੱਥੇ ਹੁਣ ਉਹ ਪਿੰਡ ਹੀ ਹੈ ਨਹੀਂ। ਪਰ ਜਮਾਤੂ ਵੀਰ ਦੀ ਸਾਡੇ ਵਿੱਚ ਮੌਜੂਦਗੀ ਸਾਨੂੰ ਹਮੇਸ਼ਾ ਇਹ ਅਹਿਸਾਸ ਕਰਾਉਂਦੀ ਰਹਿੰਦੀ ਆ ਵੀ ਕਿਸੇ ਤਰੀਕੇ ਅਸੀਂ ਇਸ ਵੀਰ ਬਾਰੇ ਪਤਾ ਕਰੀਏ, ਵੀਰਾ ਹੈ ਕੌਣ ਆ, ਕਿੱਥੋਂ ਆ। ਤੇ ਜਦੋਂ ਇਹ ਵੀਰ ਸਰਪੰਚ ਸਾਹਿਬ ਦੇ ਘਰੇ ਪਹੁੰਚਿਆ ਸੀ, ਉਸ ਟਾਈਮ ਡਿਪਟੀ ਸਾਹਿਬ ਨੇ ਦੱਸਿਆ ਸੀ ਵੀ ਇਹਦੇ ਨਾਲ ਦੇ ਸਾਥੀ ਆ ਜਿਹੜੇ ਇਹਦੇ ਸ਼ਾਇਦ ਬਾਪ ਸੀ ਜਾਂ ਚਾਚੇ ਸੀ ਜਾਂ ਕੌਣ ਸੀ, ਉਹ ਕਿਸੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ। ਇਹ ਬੱਚਾ ਹੋਣ ਕਰਕੇ ਇਹਨੂੰ ਜੇਲ੍ਹ 'ਚ ਨਹੀਂ ਸੀ ਰੱਖਿਆ ਜਾ ਸਕਦਾ, ਇਹਨੂੰ ਰਿਸ਼ਤੇਦਾਰਾਂ ਦੇ ਘਰੇ ਛੱਡ ਦਿੱਤਾ ਗਿਆ। ਉਸ ਤੋਂ ਬਾਅਦ ਉਹ ਕਦੋਂ ਬਾਰੇ ਉਹ ਬਰੀ ਹੋਏ ਜਾਂ ਜੇਲ੍ਹ 'ਚੋਂ ਨਿਕਲੇ, ਉਹਨਾਂ ਨੂੰ ਇਹ ਬੱਚਾ ਮਿਲਿਆ ਹੀ ਨਹੀਂ ਕਦੇ। ਇਹ ਸਭ ਕੁਝ ਉਸ ਅਫਸਰ ਦੇ ਧਿਆਨ 'ਚ ਜਾਂ ਉਹਦੇ ਜ਼ਿਹਨ 'ਚ ਸੀ ਜਾਂ ਸਰਪੰਚ ਸਾਹਿਬ ਉਹਨਾਂ ਨੂੰ ਪਤਾ ਸੀ, ਪਰ ਸਾਨੂੰ ਕਿਸੇ ਨੇ ਵੀ ਕੋਈ ਜਾਣਕਾਰੀ ਨਹੀਂ ਦਿੱਤੀ। ਜਦੋਂ ਵੀ ਅਸੀਂ ਜਮਾਤੂ ਤੋਂ ਪੁੱਛਦੇ ਹਾਂ, ਉਹਨੇ ਦੱਸਣਾ ਮੇਰਾ ਪਿੰਡ ਆ ਜਿਹੜਾ ਉਹ ਬਰਖਾ ਛੱਪਾ, ਬਰਖਾ ਛੱਪਾ ਪਿੰਡ ਦੱਸਦਾ, ਰੁਦਨੀ ਆਪਣੀ ਮਾਂ ਦਾ ਨਾਂ ਦੱਸਦਾ, ਇਦਾਂ ਹੀ ਆਪਣੇ ਬਾਪ ਦਾ ਭਰਾ ਦਾ ਨਾਮ ਦੱਸਦਾ ਜਮਾਤੂ। ਹੁਣ ਉਹ ਬਿਹਾਰ ਸਟੇਟ ਦੱਸਦਾ, ਯੂਪੀ ਦੱਸਦਾ, ਉਹਨਾਂ ਸਟੇਟਾਂ ਦੇ ਵਿੱਚੋਂ ਵੀ ਅੱਗੇ ਝਾਰਖੰਡ, ਉੱਤਰਾਖੰਡ, ਕਿੰਨੀਆਂ ਸਟੇਟਾਂ ਨਿਕਲ ਗਈਆਂ, ਉਹ ਕਿਹੜੀ ਸਟੇਟ 'ਚ ਪਿੰਡ ਚਲਾ ਗਿਆ। ਲੱਭਦਿਆਂ ਲੱਭਾਉਂਦਿਆਂ ਅਸੀਂ ਉਹ ਬਰ- ਬਰਖਾ ਛੱਪਾ ਪਿੰਡ ਤੱਕਰ ਵੀ ਪਹੁੰਚੇ, ਪਰ ਉਹ ਕਹਿੰਦੇ ਬਰਖਾ ਛੱਪਾ ਨਾਂ ਦਾ ਪਿੰਡ ਆ ਜਿਹੜਾ ਉਹ ਹੁਣ ਨਹੀਂ ਹੈਗਾ। ਤੇ ਬੇਨਤੀ ਹੈ ਸਾਰੇ ਭੈਣਾਂ ਭਰਾਵਾਂ ਨੂੰ, ਜਮਾਤੂ ਦਾ ਘਰ ਲੱਭ ਸਕੇ ਅਰਦਾਸ ਕਰਿਓ। ਜਮਾਤੂ ਇੱਕ ਚੰਗਾ ਜੀਵਨ ਇੱਥੇ ਸਾਡੇ ਨਾਲ ਰਹਿ ਕੇ ਸੁਪਨਿਆਂ ਦੇ ਘਰ 'ਚ ਬਤੀਤ ਕਰ ਸਕੇ, ਅਰਦਾਸ ਕਰਿਓ। ਪਰ ਇੱਕ ਕੋਸ਼ਿਸ਼ ਕਰਿਓ ਜ਼ਰੂਰ ਵੀ ਇਸ ਜਮਾਤੂ ਦੀ ਜ਼ਿੰਦਗੀ 'ਚ ਜੋ ਹਾਲਾਤ ਬਣੇ ਆ, ਕਿਤੇ ਇਸ ਤਰ੍ਹਾਂ ਦੇ ਹਾਲਾਤ ਤੁਹਾਡੇ ਪਿੰਡ 'ਚ, ਤੁਹਾਡੇ ਗਲੀ ਗੁਆਂਢ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਆਸ-ਪਾਸ ਤਾਂ ਨਹੀਂ ਕਿਸੇ ਨਾਲ ਬਣੇ ਹੋਏ। ਇਹ ਵੀ ਧਿਆਨ ਦਿਓ, ਇਹ ਵੀ ਵਿਚਾਰਿਓ ਜ਼ਰੂਰ, ਸੋਚਿਓ ਜ਼ਰੂਰ, ਧਿਆਨ ਜ਼ਰੂਰ ਦਿਓ ਵੀ ਕਿਤੇ ਨਾ ਕਿਤੇ ਐਸੇ ਹਾਲਾਤਾਂ ਦੇ ਤੁਸੀਂ ਵੀ ਹਿੱਸੇਦਾਰ ਤਾਂ ਨਹੀਂ ਬਣ ਰਹੇ ਵੀ ਦੇਖ ਕੇ ਵੀ ਜਿੱਥੇ ਅਣਡਿੱਠਾ ਕਰ ਜਾਂਦੇ ਨੇ ਕੁਝ ਲੋਕ। ਬਸ ਇਹ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਦੇਖੋ ਸਾਡੇ ਜਮਾਤੂ ਵੀਰ ਦੇ ਉਸ ਟਾਈਮ ਦੇ ਹਾਲਾਤ ਤੇ ਅੱਜ ਦੇ ਹਾਲਾਤ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।